ਭਵ ਜਲ ਜਗਤ ਨ ਜਾਈ ਤਰਣਾ, ਜਪ ਹਰ ਹਰ ਪਾਰ ਉਤਾਰੀ। ਰਹਾਉ। ਹਿਰਦੇ ਪ੍ਰੀਤ ਬਨੀ ਪ੍ਰਭ ਕੇਰੀ, ਸੇਵਾ ਸੁਰਤ ਵਿਚਾਰੀ। ਅਨਦਿਨ ਰਾਮ ਨਾਮ ਜਪ ਹਿਰਦੈ ਸਰਬ ਕਲਾ ਗੁਣਕਾਰੀ। ਰਵ ਅਗੰਮੀ ਅਗੋਚਰ ਰਵਿਆ ਸਰਬ ਠਾਈ। ਮਨ ਤਨ ਅਲਖ ਅਪਾਰੀ। ਗੁਰ ਕਿਰਪਾਲ ਪੈ ਪਾਇਆ ਹਿਰਦੈ ਅਲਖ ਲਖਾਰੀ। ਅੰਤਰ ਹਰ ਨਾਮ ਸਰਬ ਤਰਣੀ ਤਰ। ਸਾਕਤ ਕੋ ਦੂਰ ਭਇਆ ਅਹੰਕਾਰੀ। ਤ੍ਰਿਸ਼ਨਾ ਜਲਤ ਨ ਕਬਹੂ ਬੂਝੈ ਹੈ, ਜੂਐ ਬਾਜੀ ਹਾਰੀ। ਊਠਤ ਬੈਠਤ ਹਰ ਗੁਣ ਗਾਵੈ, ਗੁਰ ਕਿੰਚਿਤ ਕਿਰਪਾ ਧਾਰੀ। ਨਾਨਕ ਜਿਨ ਕੋ ਨਦਰ ਭਈ ਹੈ, ਤਿਨ ਕੀ ਪੈਜ ਸਵਾਰੀ। ਸਾਰਗ ਮਹਲਾ ਚੌਥਾ। ਹਰ ਹਰਿ ਅੰਮ੍ਰਿਤ ਨਾਮ ਦੇਹੋ ਪਿਆਰੇ, ਜਿਨੀ ਉਪਰ ਗੁਰਮੁਖ ਮਨ।